Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸੁਣ ਰਹੇ ਹੋ James Allen ਦੀ ਕਿਤਾਬ ਮਨੁੱਖ ਜਿਵੇਂ ਸੋਚਦਾ ਹੈ। ਇਸ ਦਾ ਪਹਿਲਾ ਵਿਸ਼ਾ ਹੈ ਵਿਚਾਰ ਅਤੇ ਚਰਿੱਤਰ। ਕਹਾਵਤ ਹੈ, ਜਿਵੇਂ ਮਨੁੱਖ ਆਪਣੇ ਮਨ ਵਿੱਚ ਸੋਚਦਾ ਹੈ, ਉਵੇਂ ਹੀ ਉਹ ਹੁੰਦਾ ਹੈ। ਇਹ ਗੱਲ ਨਾ ਸਿਰਫ ਮਨੁੱਖ ਦੀ ਸਮੁੱਚੀ ਸ਼ਖਸੀਅਤ ਨੂੰ ਕਲਾਵੇ ਵਿੱਚ ਲੈਂਦੀ ਹੈ, ਬਲਕਿ ਇਹ ਇੰਨੀ ਸਰਬਪੱਖੀ ਹੈ ਕਿ ਜੀਵਨ ਦੀਆਂ ਸਾਰੀਆਂ ਸਥਿਤੀਆਂ ਤੱਕ ਵੀ ਪਹੁੰਚਦੀ ਹੈ। ਮਨੁੱਖ ਤਕਰੀਬਨ ਉਹੀ ਹੁੰਦਾ ਹੈ ਜਿਵੇਂ ਉਹ ਸੋਚਦਾ ਹੈ। ਉਸ ਦਾ ਚਰਿੱਤਰ ਉਸ ਦੇ ਸਾਰੇ ਵਿਚਾਰਾਂ ਦਾ ਜੋੜ ਹੁੰਦਾ ਹੈ। ਜਿਸ ਤਰ੍ਹਾਂ ਪੌਦਾ ਬੀਜ ਤੋਂ ਪੁੰਗਰਦਾ ਹੈ ਅਤੇ ਬੀਜ ਤੋਂ ਬਿਨਾਂ ਪੈਦਾ ਨਹੀਂ ਹੋ ਸਕਦਾ, ਉਸੇ ਤਰ੍ਹਾਂ ਮਨੁੱਖ ਦੇ ਸਾਰੇ ਕਾਰਜ ਉਸ ਦੇ ਵਿਚਾਰਾਂ ਤੋਂ ਪੁੰਗਰਦੇ ਹਨ। ਇਹ ਗੱਲ ਆਪਣੇ ਆਪ ਹੋਣ ਵਾਲੇ ਕਾਰਜਾਂ ਅਤੇ ਉਹਨਾਂ ਮਹਾਨ ਕਾਰਜਾਂ ਤੇ ਵੀ ਲਾਗੂ ਹੁੰਦੀ ਹੈ ਜਿਨ੍ਹਾਂ ਨੂੰ ਜਾਣ-ਬੁੱਝ ਕੇ ਇਸ ਸਭ ਤੋਂ ਬਾਹਰ ਰੱਖਿਆ ਗਿਆ ਹੈ। ਕੰਮ ਖਿਆਲ ਦਾ ਖਿੜਨਾ ਹੁੰਦਾ ਹੈ। ਖੁਸ਼ੀ ਅਤੇ ਦੁੱਖ ਇਸ ਦੇ ਫਲ ਹੁੰਦੇ ਹਨ। ਮਨੁੱਖ ਆਪਣੀ ਜੀਵਨ ਰੂਪੀ ਖੇਤੀ ਵਿੱਚੋਂ ਮਿੱਠੇ ਅਤੇ ਕੌੜੇ ਫਲ ਇਕੱਠੇ ਕਰਦਾ ਹੈ। ਮਨੁੱਖ ਦਾ ਵਿਕਾਸ ਨਿਯਮ ਅਨੁਸਾਰ ਹੁੰਦਾ ਹੈ, ਨਾ ਕਿ ਕਿਸੇ ਕਲਾ ਨਾਲ। ਇਸ ਦੇ ਕਾਰਨ ਅਤੇ ਅਸਰ ਵਿਚਾਰ ਦੇ ਖੇਤਰ ਵਿੱਚ ਸੰਪੂਰਨ ਅਤੇ ਸਪਸ਼ਟ ਹੁੰਦੇ ਹਨ, ਜਿਵੇਂ ਸਾਨੂੰ ਆਪਣਾ ਆਲਾ ਦੁਆਲਾ ਸਾਫ਼ ਸਪਸ਼ਟ ਨਜ਼ਰ ਆਉਂਦਾ ਹੈ। ਇੱਕ ਚੰਗਾ ਅਤੇ ਰੂਹਾਨੀ ਸ਼ਖਸੀਅਤ ਵਾਲਾ ਸ਼ਖਸ ਹੋਣਾ ਇੱਕ ਸਬੱਬ ਜਾਂ ਮੌਕੇ ਵਾਲੀ ਗੱਲ ਨਹੀਂ, ਬਲਕਿ ਇਹ ਲਗਾਤਾਰ ਚੰਗੀ ਸੋਚ ਤੇ ਚੱਲਣ ਦਾ ਸੁਭਾਵਿਕ ਨਤੀਜਾ ਹੁੰਦਾ ਹੈ। ਇਸ ਤਰ੍ਹਾਂ ਮਾੜਾ ਅਤੇ ਕਮੀਨਗੀ ਭਰਿਆ ਚਰਿੱਤਰ ਵੀ ਲਗਾਤਾਰ ਈਰਖਾ ਰੱਖਣ ਅਤੇ ਘਟੀਆ ਸੋਚ ਦਾ ਨਤੀਜਾ ਹੁੰਦਾ ਹੈ। ਮਨੁੱਖ ਜੋ ਵੀ ਬਣਦਾ ਹੈ ਜਾਂ ਜੋ ਉਹ ਨਹੀਂ ਬਣ ਪਾਉਂਦਾ, ਉਸ ਦਾ ਕਾਰਨ ਉਹ ਆਪ ਹੀ ਹੁੰਦਾ ਹੈ। ਮਨੁੱਖ ਆਪਣੇ ਵਿਚਾਰਾਂ ਦੀ ਹਥਿਆਰਸ਼ਾਲਾ ਵਿੱਚ ਅਜਿਹੇ ਨਕਲੀ ਹਥਿਆਰ ਤਿਆਰ ਕਰਦਾ ਹੈ ਜਿਸ ਨਾਲ ਉਹ ਆਪਣੇ ਆਪ ਨੂੰ ਖਤਮ ਕਰ ਦਿੰਦਾ ਹੈ। ਇਸੇ ਤਰ੍ਹਾਂ ਉਹ ਅਜਿਹੇ ਸੰਦ ਵੀ ਘੜਦਾ ਹੈ ਜਿਸ ਨਾਲ ਉਹ ਅਲੌਕਿਕ ਖੁਸ਼ੀ, ਤਾਕਤ ਅਤੇ ਸ਼ਾਂਤੀ ਪ੍ਰਾਪਤ ਕਰਦਾ ਹੈ। ਵਿਚਾਰਾਂ ਦੀ ਸਹੀ ਚੋਣ ਕਰਨ ਅਤੇ ਸੋਚਣ ਦਾ ਸਹੀ ਇਸਤੇਮਾਲ ਕਰਨ ਨਾਲ ਮਨੁੱਖ ਸੰਪੂਰਨਤਾ ਹਾਸਲ ਕਰ ਲੈਂਦਾ ਹੈ। ਮਾੜੀ ਅਤੇ ਗਲਤ ਸੋਚ ਦਾ ਇਸਤੇਮਾਲ ਕਰਨ ਨਾਲ ਮਨੁੱਖ ਸ਼ੈਤਾਨ ਦੇ ਪੱਧਰ ਤੋਂ ਵੀ ਹੇਠਾਂ ਗਿਰ ਜਾਂਦਾ ਹੈ। ਇਹਨਾਂ ਦੋਹਾਂ ਹੱਦਾਂ ਦੇ ਵਿਚਕਾਰ ਮਨੁੱਖ ਦੀਆਂ ਸਾਰੀਆਂ ਸ਼੍ਰੇਣੀਆਂ ਦੇ ਚਰਿੱਤਰ ਆਉਂਦੇ ਹਨ। ਮਨੁੱਖ ਇਹਨਾਂ ਦਾ ਨਿਰਮਾਤਾ ਅਤੇ ਮਾਲਕ ਆਪ ਹੁੰਦਾ ਹੈ। ਰੂਹ ਦੀਆਂ ਖੂਬਸੂਰਤ ਸੱਚਾਈਆਂ ਜੋ ਸਾਡੇ ਸਾਹਮਣੇ ਆਈਆਂ, ਉਹਨਾਂ ਵਿੱਚੋਂ ਕੋਈ ਵੀ ਇਸ ਤੋਂ ਜ਼ਿਆਦਾ ਖੁਸ਼ੀ ਦੇਣ ਵਾਲੀ ਜਾਂ ਲਾਹੇਵੰਦ ਨਹੀਂ ਹੈ ਕਿ ਮਨੁੱਖ ਆਪ ਹੀ ਆਪਣੀ ਸੋਚ ਦਾ ਮਾਲਕ ਹੁੰਦਾ ਹੈ ਅਤੇ ਆਪਣੇ ਆਲੇ ਦੁਆਲੇ ਦੀਆਂ ਪ੍ਰਸਥਿਤੀਆਂ ਅਤੇ ਆਪਣੀ ਤਕਦੀਰ ਨੂੰ ਆਕਾਰ ਦੇਣ ਵਾਲਾ ਆਪ ਹੀ ਹੁੰਦਾ ਹੈ। ਤਾਕਤ, ਬੁੱਧੀ, ਪਿਆਰ ਅਤੇ ਆਪਣੇ ਵਿਚਾਰਾਂ ਦੇ ਮਾਲਕ ਆਪ ਹੋਣ ਦੇ ਨਾਤੇ ਮਨੁੱਖ ਕੋਲ ਹਰ ਪਰਿਸਥਿਤੀ ਦਾ ਹੱਲ ਹੁੰਦਾ ਹੈ। ਮਨੁੱਖ ਪਰਿਵਰਤਨਸ਼ੀਲ ਹੈ ਅਤੇ ਮੁੜ ਸੁਰਜੀਤ ਹੋਣ ਦੀ ਕਾਬਲੀਅਤ ਰੱਖਦਾ ਹੈ, ਜਿਸ ਨਾਲ ਉਹ ਆਪਣੇ ਆਪ ਨੂੰ ਉਹ ਬਣਾ ਲੈਂਦਾ ਹੈ ਜੋ ਉਹ ਬਣਨਾ ਚਾਹੁੰਦਾ ਹੈ। ਮਨੁੱਖ ਹਮੇਸ਼ਾ ਹੀ ਮਾਲਕ ਹੁੰਦਾ ਹੈ, ਇੱਥੋਂ ਤੱਕ ਕਿ ਬੇਹੱਦ ਮਾੜੇ ਹਾਲਾਤਾਂ ਅਤੇ ਇਕੱਲੇਪਣ ਵਿੱਚ ਵੀ ਆਪ ਆਪਣੀਆਂ ਕਮਜ਼ੋਰੀਆਂ ਅਤੇ ਨਿਘਾਰ ਵੇਲੇ ਉਹ ਇੱਕ ਬੇਵਕੂਫ ਮੁਖੀਏ ਵਜੋਂ ਪੇਸ਼ ਆਉਂਦਾ ਹੈ, ਜੋ ਆਪਣੇ ਘਰਦਿਆਂ ਨੂੰ ਵੀ ਸਹੀ ਸੇਧ ਨਹੀਂ ਦਿੰਦਾ। ਜਦੋਂ ਉਹ ਆਪਣੀਆਂ ਸਥਿਤੀਆਂ ਦੀ ਪੜਚੋਲ ਕਰਦਾ ਹੈ ਅਤੇ ਤਨਦੇਹੀ ਨਾਲ ਖੋਜ ਕਰਦਾ ਹੈ ਕਿ ਉਹ ਕਿਹੜੇ ਨਿਯਮ ਅਨੁਸਾਰ ਸਥਾਪਿਤ ਹੋਇਆ ਹੈ, ਤਾਂ ਉਹ ਇੱਕ ਅਕਲਮੰਦ ਮੁਖੀਆ ਬਣ ਜਾਂਦਾ ਹੈ। ਜਦ ਉਹ ਆਪਣੀ ਊਰਜਾ, ਆਪਣੀ ਸ਼ਕਤੀ ਅਤੇ ਸੋਚ ਨੂੰ ਲਾਹੇਵੰਦ ਮੁੱਦਿਆਂ ਵੱਲੋਂ ਮੋੜਦਾ ਹੈ, ਤਾਂ ਉਹ ਚੇਤੰਨ ਮੁਖੀਆ ਹੁੰਦਾ ਹੈ। ਮਨੁੱਖ ਆਪਣੇ ਆਪ ਨੂੰ ਆਪਣੇ ਅੰਦਰੋਂ ਲੱਭ ਸਕਦਾ ਹੈ। ਆਪਣੇ ਆਪ ਦੀ ਖੋਜ ਸਿਰਫ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਤੁਸੀਂ ਸਵੈ ਮੁਲਾਂਕਣ ਅਤੇ ਤਜਰਬੇ ਨੂੰ ਕਿੰਨੀ ਤਵੱਜੋ ਦਿੰਦੇ ਹੋ। ਡੂੰਘੀ ਖੋਜ ਤੇ ਖੁਦਾਈ ਕਰਨ ਨਾਲ ਹੀ ਸੋਨਾ ਅਤੇ ਹੀਰੇ ਪ੍ਰਾਪਤ ਹੁੰਦੇ ਹਨ। ਇਸੇ ਤਰ੍ਹਾਂ ਮਨੁੱਖ ਹਰ ਸੱਚ ਜਾਣ ਸਕਦਾ ਹੈ ਜੇਕਰ ਉਹ ਆਪਣੇ ਆਪ ਨੂੰ ਆਤਮਾ ਦੀ ਡੂੰਘੀ ਸੁਰੰਗ ਤੱਕ ਲੈ ਜਾਵੇ। ਫਿਰ ਉਹ ਆਪਣੇ ਚਰਿੱਤਰ ਦਾ ਰਚਨਹਾਰਾ, ਆਪਣੀ ਜ਼ਿੰਦਗੀ ਨੂੰ ਆਕਾਰ ਦੇਣ ਵਾਲਾ ਤੇ ਕਿਸਮਤ ਨੂੰ ਬਣਾਉਣ ਵਾਲਾ ਹੁੰਦਾ ਹੈ। ਬੇਸ਼ੱਕ ਮਨੁੱਖ ਨੂੰ ਅਭੁੱਲ ਮੰਨਿਆ ਜਾਂਦਾ ਹੈ ਜੇਕਰ ਮਨੁੱਖ ਆਪਣੀ ਸੋਚ ਤੇ ਨਜ਼ਰ ਅਤੇ ਵਿਚਾਰਾਂ ਤੇ ਕਾਬੂ ਰੱਖੇ ਅਤੇ ਆਪਣੀ ਸੋਚ ਵਿੱਚ ਬਦਲਾਅ ਕਰਦਾ ਰਹੇ, ਆਪਣੇ ਅਤੇ ਲੋਕਾਂ ਤੇ ਇਸ ਦੇ ਅਸਰ ਨੂੰ ਦੇਖਦਾ ਰਹੇ। ਮਨੁੱਖ ਸਹਿਜ ਤਰੀਕੇ ਨਾਲ ਜਾਂਚ ਪੜਤਾਲ ਕਰਕੇ ਅਤੇ ਹਰ ਤਜਰਬੇ ਦੀ ਵਰਤੋਂ ਕਰਕੇ ਗਿਆਨ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੇ। ਇਸ ਨਾਲ ਉਹ ਸਿਆਣਪ ਅਤੇ ਤਾਕਤ ਹਾਸਲ ਕਰ ਸਕਦਾ ਹੈ, ਨਾ ਸਿਰਫ ਇਸ ਦਿਸ਼ਾ ਵਿੱਚ ਬਲਕਿ ਕਿਸੇ ਵੀ ਦਿਸ਼ਾ ਵਿੱਚ। ਇਹ ਮੁਕੰਮਲ ਸੰਪੂਰਨ ਨਿਯਮ ਹੈ। ਜਿਹੜਾ ਲੱਭਣ ਜਾਂਦਾ ਹੈ, ਉਹ ਲੱਭ ਹੀ ਲੈਂਦਾ ਹੈ ਅਤੇ ਦਰਵਾਜ਼ਾ ਖੜਕਾਉਣ ਵਾਲੇ ਲਈ ਦਰਵਾਜ਼ਾ ਖੁੱਲ੍ਹ ਹੀ ਜਾਂਦਾ ਹੈ। ਸਿਰਫ ਸਬਰ, ਅਭਿਆਸ ਅਤੇ ਨਿਸ਼ਚੇ ਨਾਲ ਹੀ ਮਨੁੱਖ ਆਪਣੇ ਗਿਆਨ ਮੰਦਰ ਦੇ ਦਰਵਾਜ਼ੇ ਖੋਲ੍ਹ ਸਕਦਾ ਹੈ।